ਨੇਪਾਲ ਮਾਊਂਟ ਐਵਰੈਸਟ ਦੀ ਗੋਦੀ ਦੇ ਵਿੱਚ ਵਸਿਆ ਹੋਇਆ ਛੋਟਾ ਜਿਹਾ ਦੇਸ਼, ਜਿੱਥੋਂ ਦੀ ਰਾਜਨੀਤੀ ਕਈ ਦਹਾਕਿਆਂ ਤੋਂ ਅਰਾਜਕਤਾ, ਭ੍ਰਿਸ਼ਟਾਚਾਰ ਅਤੇ ਅਸਥਿਰਤਾ ਦੇ ਨਾਲ ਸੰਘਰਸ਼ ਕਰਦੀ ਆ ਰਹੀ ਸੀ। ਪਰ ਇਸ ਵਾਰ ਅਜਿਹਾ ਕੀ ਹੋਇਆ ਕਿ ਸਾਰਾ ਦੇਸ਼ ਹੀ ਉੱਠ ਖੜ੍ਹਾ ਹੋਇਆ? ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਦਰਅਸਲ ਇਸ ਵਾਰ ਨੇਪਾਲ ਸਰਕਾਰ ਨੂੰ ਚੈਲੰਜ ਕਿਸੇ ਵਿਰੋਧੀ ਧਿਰ ਨੇ ਨਹੀਂ, ਬਲਕਿ ਉਸ ਜਨਰੇਸ਼ਨ ਨੇ ਦਿੱਤਾ ਹੈ ਜਿਸ ਨੂੰ ਕਿ ਆਪਾਂ ਜੈਨ ਜੀ ਕਹਿੰਦੇ ਹਾਂ। ਜੈਨ ਜੀ ਉਹ ਜਨਰੇਸ਼ਨ ਹੁੰਦੀ ਹੈ ਜਿਨ੍ਹਾਂ ਦਾ ਜਨਮ 1995 ਤੋਂ ਲੈ ਕੇ 2010, ਜਾਣੀ ਕਿ ਜਿਨ੍ਹਾਂ ਦੀ ਉਮਰ ਤਕਰੀਬਨ 15 ਸਾਲ ਤੋਂ ਲੈ ਕੇ 30 ਸਾਲ ਤੱਕ ਹੈ। ਇਸ ਦਾ ਮਤਲਬ ਹੈ ਕਿ ਨੇਪਾਲ ਦਾ ਸਾਰਾ ਯੂਥ ਹੀ ਸਰਕਾਰ ਦੇ ਖਿਲਾਫ ਉੱਠ ਖੜ੍ਹਾ ਹੋਇਆ। ਅਸਲੀ ਕਹਾਣੀ ਸ਼ੁਰੂ ਹੁੰਦੀ ਹੈ 4 ਸਤੰਬਰ 2025 ਤੋਂ, ਜਦ ਸਰਕਾਰ ਨੇ ਐਲਾਨ ਕੀਤਾ ਸੀ ਕਿ ਉਹ ਫੇਸਬੁੱਕ, YouTube, Twitter ਅਤੇ ਇੰਸਟਾਗ੍ਰਾਮ ਵਰਗੀਆਂ 2 ਦਰਜਨ ਤੋਂ ਵੀ ਵੱਧ ਜਿਹੜੀਆਂ ਐਪਸ ਨੇ, ਉਹਨਾਂ ਨੂੰ ਬੈਨ ਕਰ ਦੇਵੇਗੀ। ਸਰਕਾਰ ਦਾ ਤਰਕ ਸੀ ਕਿ ਇਹਨਾਂ ਸੋਸ਼ਲ ਮੀਡੀਆ ਐਪਸ ਦੇ ਜ਼ਰੀਏ ਦੇਸ਼ ਦੇ ਵਿੱਚ ਨਫ਼ਰਤ ਫੈਲ ਰਹੀ ਹੈ ਅਤੇ ਸਾਈਬਰ ਕ੍ਰਾਈਮ ਕੋਲ ਆ ਰਹੀਆਂ ਸ਼ਿਕਾਇਤਾਂ ਵੀ ਕਾਬੂ ਤੋਂ ਬਾਹਰ ਹੋ ਰਹੀਆਂ ਹਨ। ਅਤੇ ਸਰਕਾਰ ਦਾ ਇੱਕ ਹੋਰ ਤਰਕ ਸੀ ਕਿ ਇਹਨਾਂ ਸੋਸ਼ਲ ਮੀਡੀਆ ਐਪਸ ਨੇ ਸਰਕਾਰ ਕੋਲ ਰਜਿਸਟ੍ਰੇਸ਼ਨ ਨਹੀਂ ਕਰਵਾਈ ਹੈ। ਨੇਪਾਲ ਸਰਕਾਰ ਨੇ ਇਹਨਾਂ ਸਾਰੀਆਂ ਜੋ ਸੋਸ਼ਲ ਮੀਡੀਆ ਐਪਸ ਹਨ, ਇਹਨਾਂ ਦੇ ਜੋ ਮਾਲਕ ਹਨ, ਉਹਨਾਂ ਨੂੰ ਸਰਕਾਰ ਦੇ ਕੋਲ ਰਜਿਸਟ੍ਰੇਸ਼ਨ ਕਰਵਾਉਣ ਦੇ ਲਈ ਕਿਹਾ ਸੀ ਅਤੇ ਆਪਣੇ ਦੇਸ਼ ਦੇ ਵਿੱਚ ਦਫ਼ਤਰ ਖੋਲ੍ਹਣ ਵਾਸਤੇ ਕਿਹਾ ਗਿਆ ਸੀ ਕਿ ਤਾਂ ਜੋ ਇਹਨਾਂ ਦੀਆਂ ਮੁਸ਼ਕਲਾਂ ਹਨ, ਉਹਨਾਂ ਦਾ ਜਲਦੀ ਤੋਂ ਜਲਦੀ ਨਿਪਟਾਰਾ ਹੋ ਸਕੇ ਅਤੇ ਉਹਨਾਂ ਦਾ ਜੋ ਯੂਜ਼ਰ ਡਾਟਾ ਹੈ, ਉਹ ਵੀ ਸਰਕਾਰ ਨਾਲ ਸ਼ੇਅਰ ਕਰਨ ਵਾਸਤੇ ਕਿਹਾ ਗਿਆ ਸੀ, ਤਾਂ ਜੋ ਇਹ ਸਾਰਾ ਕੁਝ ਨੇਪਾਲ ਸਰਕਾਰ ਦੇ ਹੱਥ ਹੇਠਾਂ ਆ ਜਾਵੇ। ਪਰ ਇੱਕਾ ਦੁੱਕਾ ਕੰਪਨੀਆਂ ਨੂੰ ਛੱਡ ਕੇ ਕਿਸੇ ਵੀ ਕੰਪਨੀ ਨੇ ਰਜਿਸਟ੍ਰੇਸ਼ਨ ਨਹੀਂ ਕਰਵਾਈ, ਕਿਉਂਕਿ ਨੇਪਾਲ ਦੇ ਵਿੱਚ ਜੋ ਇਹਨਾਂ ਐਪਸ ਨੂੰ ਯੂਜ਼ ਕਰਨ ਵਾਲੇ ਹਨ, ਉਹਨਾਂ ਦੀ ਗਿਣਤੀ ਬਹੁਤ ਘੱਟ ਹੈ ਅਤੇ ਖਰਚਾ ਵੱਧ ਹੈ। ਇਸ ਦੇ ਲਈ ਕਿਸੇ ਵੀ ਕੰਪਨੀ ਨੇ ਜੋ ਹੈ ਰਜਿਸਟ੍ਰੇਸ਼ਨ ਨਹੀਂ ਕਰਵਾਈ ਸੀ ਅਤੇ ਜਿਨ੍ਹਾਂ ਕੰਪਨੀਆਂ ਨੇ ਰਜਿਸਟ੍ਰੇਸ਼ਨ ਨਹੀਂ ਕਰਵਾਈ ਸੀ, ਉਹਨਾਂ ਨੂੰ ਸਰਕਾਰ ਨੇ ਬੰਦ ਕਰ ਦਿੱਤਾ। ਸਰਕਾਰ ਨੇ 3 ਸਤੰਬਰ ਤੱਕ ਇੰਤਜ਼ਾਰ ਕਰਿਆ ਅਤੇ 4 ਸਤੰਬਰ ਨੂੰ ਜਿਨ੍ਹਾਂ ਕੰਪਨੀਆਂ ਨੇ ਰਜਿਸਟ੍ਰੇਸ਼ਨ ਨਹੀਂ ਕਰਵਾਈ ਸੀ, ਸਰਕਾਰ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਅਤੇ ਅਗਲੇ ਹੀ ਦਿਨ ਜੋ ਹੈ ਮੋਬਾਈਲ ਦੇ ਉੱਪਰ ਜੋ ਸਕਰੀਨ ਹੈ, ਉਸ ਦੇ ਉੱਪਰ ਇਹ ਐਪਸ ਚੱਲਣੀਆਂ ਬੰਦ ਹੋ ਗਈਆਂ। ਹੁਣ ਜ਼ਾਹਰ ਜਿਹੀ ਗੱਲ ਹੈ ਕਿ ਸੋਸ਼ਲ ਮੀਡੀਆ ਦਾ ਸਭ ਤੋਂ ਵੱਧ ਇਸਤੇਮਾਲ ਯੂਥ ਕਰਦਾ ਹੈ, ਯਾਨੀ ਕਿ ਜੈਨ ਜ਼ੀ। ਜਿਹੜੇ ਵਿਦਿਆਰਥੀ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੇ ਸਨ, ਜਿਨ੍ਹਾਂ ਦੇ ਲਈ ਸੋਸ਼ਲ ਮੀਡੀਆ ਕੇਵਲ ਮਨੋਰੰਜਨ ਦਾ ਸਾਧਨ ਨਹੀਂ, ਬਲਕਿ ਉਹ ਪਲੇਟਫਾਰਮ ਹੈ ਜਿਸ ਦੇ ਉੱਪਰ ਉਹ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੇ ਹਨ ਅਤੇ ਜਿਸ ਦੇ ਨਾਲ ਉਹਨਾਂ ਦੀ ਸਮਾਜ ਦੇ ਵਿੱਚ ਪਹਿਚਾਣ ਬਣਦੀ ਹੈ। ਤਾਂ ਇਹਨਾਂ ਐਪਸ ਦੇ ਬੰਦ ਹੋਣ ਦੇ ਨਾਲ ਉਹ ਵਿਦਿਆਰਥੀ ਹਨ, ਆਪਣੇ ਸਕੂਲ ਦੀਆਂ ਵਰਦੀਆਂ ਪਾ ਕੇ ਕਾਲਜ, ਯੂਨੀਵਰਸਿਟੀ ਅਤੇ ਸਕੂਲ ਜਾਣ ਦੀ ਬਜਾਏ ਸੜਕਾਂ ਦੇ ਉੱਪਰ ਉਤਰ ਆਏ ਸਨ ਅਤੇ ਉਹਨਾਂ ਨੇ ਜੋ ਹੈ ਸੜਕਾਂ ਦੇ ਉੱਪਰ ਆ ਕੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਅਤੇ ਉਹਨਾਂ ਨੂੰ ਵਿਰੋਧੀ ਧਿਰ ਨੇ ਅਤੇ ਉੱਥੋਂ ਦੀਆਂ ਜੋ ਲੋਕਲ NGOs ਹਨ, ਉਹਨਾਂ ਦਾ ਵੀ ਸਮਰਥਨ ਮਿਲਿਆ, ਜਿਸ ਦੇ ਨਾਲ ਇਹ ਵਿਦਰੋਹ ਹੈ ਜੋ ਜਨ ਵਿਦਰੋਹ ਬਣ ਗਿਆ ਅਤੇ ਹਾਲਾਤ ਕਾਬੂ ਤੋਂ ਬਾਹਰ ਹੋ ਗਏ। ਇਸ ਅੰਦੋਲਨ ਦਾ ਇੱਕ ਹੋਰ ਪੱਖ ਵੀ ਹੈ ਕਿ ਪਿਛਲੇ ਕੁਝ ਸਮੇਂ ਤੋਂ ਜੋ ਨੇਪਾਲ ਦੇ ਪੋਲੀਟੀਸ਼ਨ ਹਨ, ਉਹਨਾਂ ਦੀਆਂ ਜੋ ਵੀਡੀਓਜ਼ ਨੇ ਉਹ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਵਾਇਰਲ ਹੋਣ ਲੱਗ ਗਈਆਂ ਸਨ ਕਿ ਕਿਸ ਤਰ੍ਹਾਂ ਦੇ ਨਾਲ ਉਹ ਇੱਕ ਆਲੀਸ਼ਾਨ ਜ਼ਿੰਦਗੀ ਜਿਉ ਰਹੇ ਹਨ ਅਤੇ ਸੱਤਾ ਦਾ ਆਨੰਦ ਮਾਣ ਰਹੇ ਹਨ ਅਤੇ ਉਹਨਾਂ ਦੇ ਜੋ ਬੱਚੇ ਹਨ, ਉਹ ਵਿਦੇਸ਼ਾਂ ਦੇ ਵਿੱਚ ਪੜ੍ਹ ਰਹੇ ਨੇ, ਮਹਿੰਗੀਆਂ ਗੱਡੀਆਂ ਦੇ ਵਿੱਚ ਘੁੰਮ ਰਹੇ ਨੇ ਅਤੇ ਦੂਜੇ ਪਾਸੇ ਨੇਪਾਲ ਦੇ ਵਿੱਚ ਜੋ ਬੇਰੁਜ਼ਗਾਰੀ ਹੈ, ਉਹ ਚਰਮ ਸੀਮਾ ਦੇ ਉੱਤੇ ਹੈ ਅਤੇ ਇਹ ਟ੍ਰੈਂਡ ਸੋਸ਼ਲ ਮੀਡੀਆ ਦੇ ਉੱਪਰ ਚੱਲਣ ਲੱਗ ਗਿਆ। ਉਹਨਾਂ ਪੋਲੀਟੀਸ਼ੀਅਨਾਂ ਦੀ ਜੋ ਆਲੀਸ਼ਾਨ ਜ਼ਿੰਦਗੀ ਹੈ, ਉਹਨਾਂ ਦੀਆਂ ਵੀਡੀਓਜ਼ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਲੱਗੀਆਂ, ਜਿਸ ਨੂੰ ਕਿ ਨੇਪਾਲ ਦੇ ਲੋਕਾਂ ਨੇ ਨਾਮ ਦਿੱਤਾ ਨੈਪੋ ਕਿਡਸ। ਤਾਂ ਸਰਕਾਰ ਨੇ ਸੋਚਿਆ ਕਿ ਉਹ ਇਹਨਾਂ ਸੋਸ਼ਲ ਮੀਡੀਆ ਜੋ ਪਲੇਟਫਾਰਮ ਹਨ, ਇਹਨਾਂ ਨੂੰ ਬੈਨ ਕਰ ਦੇਵੇ ਤਾਂ ਜੋ ਇਹ ਅੱਗ ਹੈ ਉਹ ਬੁਝ ਜਾਵੇਗੀ। ਪਰ ਹੋਇਆ ਇਸ ਦੇ ਬਿਲਕੁਲ ਉਲਟ। ਲੋਕਾਂ ਨੇ ਸੋਚਿਆ ਕਿ ਇੱਕ ਤਾਂ ਸਰਕਾਰ ਭ੍ਰਿਸ਼ਟਾਚਾਰ ਕਰ ਰਹੀ ਹੈ, ਅਤਿਆਚਾਰ ਕਰ ਰਹੀ ਹੈ ਅਤੇ ਸਾਤੋਂ ਜੋ ਹੈ ਬੋਲਣ ਦੀ ਆਜ਼ਾਦੀ, ਫਰੀਡਮ ਆਫ ਸਪੀਚ, ਉਹ ਵੀ ਖੋਹੀ ਜਾ ਰਹੀ ਹੈ ਇਹਨਾਂ ਐਪਸ ਨੂੰ ਬੈਨ ਕਰਕੇ। ਤਾਂ ਲੋਕਾਂ ਨੇ 8 ਸਤੰਬਰ 2025 ਨੂੰ ਜੋ ਹੈ ਨੇਪਾਲ ਦੀ ਰਾਜਧਾਨੀ ਕਾਠਮਾਂਡੂ ਵਿਖੇ ਸੰਸਦ ਭਵਨ ਦੇ ਸਾਹਮਣੇ ਜੋ ਹੈ ਹਮਲਾ ਬੋਲ ਦਿੱਤਾ ਅਤੇ ਜਿੱਥੇ ਉਹਨਾਂ ਦਾ ਪੁਲਿਸ ਦੇ ਨਾਲ ਟਕਰਾਵ ਹੋਇਆ। ਹੌਲੀ-ਹੌਲੀ ਇਹ ਜੋ ਹੈ ਹਿੰਸਾ ਦੇ ਵਿੱਚ ਬਦਲ ਗਿਆ। ਲੋਕਾਂ ਨੇ ਪ੍ਰਧਾਨ ਮੰਤਰੀ ਆਵਾਸ ਨੂੰ ਵੀ ਘੇਰਾ ਪਾ ਲਿਆ। ਮੌਤ ਹੋ ਗਈ। ਸੰਚਾਰ ਮੰਤਰੀ ਅਤੇ ਸਾਬਕਾ ਪ੍ਰਧਾਨ ਮੰਤਰੀਆਂ ਦੇ ਘਰਾਂ ਨੂੰ ਵੀ ਹਮਲੇ ਦਾ ਸ਼ਿਕਾਰ ਬਣਾਇਆ ਗਿਆ। ਉੱਥੋਂ ਦੇ ਮੌਜੂਦਾ ਮੰਤਰੀ KP ਓਲੀ, ਉਹ ਵੀ ਅਸਤੀਫਾ ਦੇ ਕੇ ਭੱਜਦੇ ਹੋਏ ਨਜ਼ਰ ਆਏ। ਹੁਣ ਉੱਥੇ ਕਿਸੇ ਵੀ ਤਰ੍ਹਾਂ ਦੀ ਜੋ ਸਰਕਾਰ ਹੈ, ਉਹ ਮੌਜੂਦ ਨਹੀਂ ਸੀ।
ਤਾਂ ਉਹਨਾਂ ਕੋਲ ਤਿੰਨ ਆਪਸ਼ਨਾਂ ਸਨ ਕਿ ਇੱਕ ਤਾਂ ਉਹ ਅੰਤਰਿਮ ਸਰਕਾਰ ਬਣਾ ਲੈਣ ਅਤੇ ਦੂਜੀ ਆਪਸ਼ਨ ਸੀ ਕਿ ਵੋਟਾਂ ਦੁਬਾਰਾ ਪੈ ਜਾਣ ਅਤੇ ਤੀਸਰੀ ਆਪਸ਼ਨ ਸੀ ਕਿ ਫੌਜ ਜੋ ਹੈ ਉਹ ਸਾਰਾ ਕੰਟਰੋਲ ਆਪਣੇ ਹੱਥ ਦੇ ਵਿੱਚ ਲੈ ਲਵੇ। ਪਰ ਹੁਣ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਨੇਪਾਲ ਦੇ ਵਿੱਚ ਅੰਤਰਿਮ ਸਰਕਾਰ ਬਣ ਚੁੱਕੀ ਹੈ, ਜਿਸ ਦੀ ਸੁਸ਼ੀਲਾ ਕੁਰਕੀ ਨੂੰ ਪ੍ਰਧਾਨ ਮੰਤਰੀ ਚੁਣ ਲਿਆ ਹੈ, ਜੋ ਕਿ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਹਨ। ਪਬਲਿਕ ਦਾ ਇਹ ਵੀ ਮੰਨਣਾ ਸੀ ਕਿ ਉਹਨਾਂ ਦਾ ਪ੍ਰਧਾਨ ਮੰਤਰੀ ਨੌਜਵਾਨਾਂ ਦੇ ਵਿੱਚੋਂ ਰਵੀ ਲਾਮੀਛਾਣੇ ਜਾਂ ਫਿਰ 35 ਸਾਲਾਂ ਦੇ ਬਾਲੇ ਸ਼ਾਹ ਪ੍ਰਧਾਨ ਮੰਤਰੀ ਬਣਨ। ਪਰ ਸਾਡਾ ਇਹ ਮੰਨਣਾ ਹੈ ਕਿ ਇਸ ਤਰ੍ਹਾਂ ਦੇ ਨਾਲ ਹਿੰਸਾ ਕਰਕੇ ਜਾਂ ਹਿੰਸਾ ਦਾ ਸਮਰਥਨ ਕਰਕੇ ਸਰਕਾਰਾਂ ਨਹੀਂ ਬਦਲਣੀਆਂ ਚਾਹੀਦੀਆਂ। ਚਾਹੀਦਾ ਤਾਂ ਇਹ ਸੀ ਕਿ ਪਬਲਿਕ ਇਸ ਜੋ ਸਰਕਾਰ ਦਾ ਕਾਰਜਕਾਲ ਹੈ ਉਸ ਨੂੰ ਪੂਰਾ ਹੋਣ ਦਿੰਦੇ ਅਤੇ ਉਸ ਤੋਂ ਬਾਅਦ ਵੋਟਾਂ ਪਾ ਕੇ ਜਿਸ ਨੂੰ ਵੀ ਉਹ ਚਾਹੁੰਦੇ ਸਨ, ਉਹਨਾਂ ਨੂੰ ਉਹ ਆਪਣਾ ਪ੍ਰਧਾਨ ਮੰਤਰੀ ਚੁਣ ਲੈਂਦੇ। ਇਸ ਤਰ੍ਹਾਂ ਦੇ ਨਾਲ ਦੇਸ਼ ਦੀ ਸੰਪਤੀ ਨੂੰ ਨੁਕਸਾਨ ਪਹੁੰਚਾ ਕੇ ਜਾਂ ਕਿਸੇ ਦੇ ਉੱਪਰ ਹਮਲਾ ਕਰਕੇ ਇਸ ਤਰ੍ਹਾਂ ਦੇ ਨਾਲ ਸਰਕਾਰ ਨੂੰ ਬਦਲਣਾ, ਇਹ ਬਿਲਕੁਲ ਗਲਤ ਹੈ। ਸਾਡਾ ਤਾਂ ਇਹ ਮੰਨਣਾ ਹੈ ਕਿ ਪੂਰੀ ਦੁਨੀਆ ਦੇ ਉੱਪਰ ਅਮਨ, ਸ਼ਾਂਤੀ ਅਤੇ ਭਾਈਚਾਰਕ ਸਾਂਝ ਵਧੇ ਅਤੇ ਪੂਰੀ ਦੁਨੀਆ ਦੇ ਉੱਪਰ ਜੋ ਹੈ ਸ਼ਾਂਤੀ ਰਹੇ, ਸਰਕਾਰ ਦਾ ਜੋ ਹੈ ਲੋਕ ਸਮਰਥਨ ਕਰਨ, ਚੁਣੇ ਹੋਏ ਨੁਮਾਇੰਦਿਆਂ ਦਾ ਸਤਿਕਾਰ ਕਰਨ ਅਤੇ ਜੋ ਹੈ ਆਪਾਂ ਦੁਨੀਆ ਨੂੰ ਹੋਰ ਖੂਬਸੂਰਤ ਬਣਾ ਸਕੀਏ ਜੀ। ਧੰਨਵਾਦ।